ਮਿੱਤਰੋ, ਆਹ ਜਿਹੜੀ ਗੱਡੀਆਂ ਤੁਸੀਂ ਖੜੀਆਂ ਵੇਖ ਰਹੇ ਨਾ, ਇਹ ਭਗਤੇ ਯੂਨੀਅਨ ਦੇ ਵਿੱਚ ਆਹ ਇਕੱਠ ਹੋਇਆ ਵਾ। ਇਹ ਕਾਫੀ ਦਿਨਾਂ ਦਾ ਜਾਣੀ ਕਿ ਧਰਨਾ ਲੱਗ ਰਿਹਾਗਾ ਤੇ ਇਹ ਰੌਲਾ ਜਾਣੀ ਕਿ ਭਗਤੇ ਯੂਨੀਅਨ ਦੇ ਵਿੱਚ ਇਹ ਘਪਲਾ ਹੋਇਆ ਬਹੁਤ ਵੱਡਾ। ਇਹ ਆਪਰੇਟਰ ਦੱਸਦੇ ਆ ਵੀ ਸਾਡੇ ਨਾਲ ਤਿੰਨ ਸਾਲ ਤੋਂ, ਜਦੋਂ ਦੀ ਸਰਕਾਰ ਬਦਲੀ ਆ ਉਦੋਂ ਤੋਂ ਬਹੁਤ ਵੱਡਾ ਘਪਲਾ ਹੋ ਗਿਆ। ਤੇ ਜਾਣੀ ਕਿ ਪਿੱਛੇ ਤੋਂ ਜਿਹੜਾ ਰੇਟ ਸੀਗਾ ਨੌਂ ਹਜ਼ਾਰ ਸੀ ਤੇ ਇਹ ਕਹਿੰਦੇ ਵੀ ਸਾਨੂੰ ਜਿਹੜਾ ਚਾਰ ਹਜ਼ਾਰ ਦਿੱਤਾ ਜਾਂਦਾ ਸੀਗਾ, ਵੀ ਜਾਣੀ ਕਿ ਚਾਰ ਹਜ਼ਾਰ ਰੁਪਈਆ, ਉਨਤਾਲੀ ਸੌ ਰੁਪਈਆ ਗੱਡੀ ਮਗਰ ਇੱਕ ਚੱਕਰ ਦਾ ਜਾਣੀ ਕਿ ਸਾਡੇ ਨਾਲ ਫਰਾਡ ਹੋਇਆ ਤੇ ਇੱਕ ਗੱਡੀ ਦਾ ਲੱਖਾਂ ਰੁਪਈਆ ਜਾਣੀ ਕਿ ਨੁਕਸਾਨ ਹੋਇਆ। ਤੇ ਬਾਕੀ ਇਹ ਬਾਈਆਂ ਨੂੰ ਆਪਾਂ ਸਾਰੀ ਵਿਸਤਾਰ ਦੇ ਨਾਲ ਜਿਹੜੀ ਗੱਲ ਪੁੱਛਾਂਗੇ ਵੀ ਕੀ ਇਹ ਮਾਮਲਾ ਕਿੱਥੋਂ ਇਹ ਸ਼ੁਰੂ ਹੋਇਆ, ਕਿਵੇਂ ਤੁਹਾਨੂੰ ਪਤਾ ਲੱਗਿਆ, ਇਹ ਸਾਰੀ ਗੱਲਬਾਤ। ਕਿਉਂ ਹਰ ਇੱਕ ਬੰਦਾ ਇੱਥੇ ਆ ਗਰੀਬ ਬੰਦੇ ਯਾਨੀ ਕਿ ਇਹ ਕਿੱਤੇ ਨਾਲ ਜਿਹੜੇ ਜੁੜੇ ਹੋਏ ਆ ਆਮ ਵਰਗ ਦੇ ਬੰਦੇ, ਤੇ ਯਾਰ ਘਪਲਾ ਹੋ ਜਾਣਾ ਬਹੁਤ ਮਾੜੀ ਗੱਲ ਆ। ਹਰ ਇੱਕ ਬੰਦਾ ਆਪਦੇ ਬੱਚੇ ਪਾਲਦਾ ਤੇ ਹਰ ਵਕਤ ਰਿਸਕ ਦੇ ਵਿੱਚ ਸੜਕਾਂ ਦੇ ਉੱਤੇ, ਰੋਡ ਤੇ, ਤੇ ਛੇਆਂ ਮਹੀਨਿਆਂ ਬਾਅਦ ਗੱਲਾ ਆਉਂਦਾ। ਤੇ ਇਹ ਜਾਣੀ ਕਿ ਇੱਕ ਸਪੈਸ਼ਲ ਪੁੱਛ ਹੁਣ ਤੁਹਾਨੂੰ ਪਤਾ ਲੱਗਦੀਆਂ ਨਹੀਂ, ਤੇ ਬਹੁਤ ਜ਼ਿਆਦਾ ਜਾਣੀ ਕਿ ਇਹਨਾਂ ਦੁੱਖ ਵਾਲੀ ਗੱਲ ਆ। ਤੇ ਬਾਈਆਂ ਨੂੰ ਇਹ ਆਪਾਂ ਪੁੱਛਾਂਗੇ ਵੀ ਵੀ ਕੀ ਤੁਹਾਡੇ ਨਾਲ ਇਹ ਘਪਲਾ ਹੋਇਆ, ਕਿਸ ਵਿਸ਼ੇ ਤੇ ਹੋਇਆ। ਤਿੰਨ ਚਾਰ ਦਿਨ ਹੋ ਗਏ ਤੁਹਾਨੂੰ, ਚਾਰ ਪੰਜ ਦਿਨਾਂ ਜਾਣੀ ਕਿ ਇੱਥੇ ਧਰਨਾ ਲੱਗਿਆ ਵਾ।
ਹਾਂਜੀ ਬਾਈ ਜੀ।
ਇਹ ਕਿਸ ਸੰਬੰਧ ਦੇ ਵਿੱਚ ਕੀ ਇਹ ਮਾਮਲਾ, ਕੀ ਰੌਲਾ ਇਹ, ਕੀ ਤੁਹਾਡਾ ਮੁੱਦਾ ਇਹ?
ਸਾਡਾ ਜਿਹੜਾ ਮੇਨ ਮਾਮਲਾ ਸੀਗਾ ਜੀ, ਸ਼ੈਲਰ ਦੀ ਗੱਡੀ ਸੀਗੀ ਜੀ।
ਠੀਕ ਹੈ ਜੀ।
ਜਿਹੜੀ ਕਿ ਯੂਨੀਅਨ ਚੋਂ ਦੋ ਨੰਬਰ ਦੀ ਬਿਲਟੀ ਬੁੱਕ ਛਪਾ ਕੇ, ਉਹ ਦੋ ਨੰਬਰ ਦੀ ਬਿਲਟੀ ਜਾਂ ਤਾਂ ਯੂਨੀਅਨ ਦੀ ਕਮੇਟੀ ਨੇ ਦਿੱਤੀ ਜਾਂ ਮੁਨਸ਼ੀ ਨੇ ਦਿੱਤੀ, ਉਹ ਇਹਨਾਂ ਨੂੰ ਪਤਾ ਜੀ।
ਠੀਕ ਹੈ, ਠੀਕ ਹੈ। ਠੀਕ ਹੈ।
ਉਹ ਗੇਟ ਪਾਸ ਲੈ ਕੇ ਗੱਡੀ ਗੇੜੇ ਲਾਈ ਜਾਂਦੀ ਸੀ। ਉਹ ਸਾਡੀ ਗੱਡੀ ਯੂਨੀਅਨ 'ਚ ਵੀ ਨਹੀਂ ਲਿਖੀ ਵੀ, ਜੇ ਤਾਂ ਮੰਨ ਲਓ ਯੂਨੀਅਨ 'ਚ ਲਿਖੀ ਹੁੰਦੀ ਤਾਂ ਚਲੋ ਆਪਾਂ ਮੰਨ ਲੈਂਦੇ ਵੀ ਸਹੀ ਆ ਗੱਡੀ।
ਯੂਨੀਅਨ ਤੋਂ ਬਾਹਰ ਆ ਗੱਡੀ।
ਯੂਨੀਅਨ ਤੋਂ ਬਾਹਰ ਗੱਡੀ ਸੀਗੀ, ਉਹ ਅਸੀਂ ਫੜ ਕੇ ਗੱਡੀ ਇੱਥੇ ਲੈ ਆਂਦੀ ਜੀ। ਉਹਦੇ ਤੋਂ ਸਾਡਾ ਮਸਲਾ ਭੜਕ ਗਿਆ ਇੱਥੇ ਜੀ। ਉਦੋਂ ਮੁੜ ਕੇ ਸਾਡੇ ਸਾਨੂੰ ਕਿਸੇ ਨੇ ਸੂਹ ਦਿੱਤੀ ਵੀ ਤੁਹਾਡੇ ਰੇਟਾਂ 'ਚ ਵੀ ਕੋਈ ਫਰਕ ਆ ਜੀ। ਅਸੀਂ ਇੱਥੇ ਠੇਕੇਦਾਰ ਨੂੰ ਸੱਦਿਆ, ਠੇਕੇਦਾਰ ਆਇਆ ਨਹੀਂ ਜੀ। ਅਸੀਂ ਲੋਕਲ ਦੇ ਰੇਟਾਂ ਦਾ ਜਦੋਂ ਪਤਾ ਕੀਤਾ ਬਾਈ ਰਿੰਕੂ ਨੇ, ਲੋਕਲ ਦਾ ਰੇਟ ਜਿਹੜਾ ਸਾਡਾ ਨੌਂ ਹਜ਼ਾਰ ਰੁਪਇਆ ਬਣਦਾ ਜੀ, ਜਿਵੇਂ ਕੋਠੇ ਮੰਡੀ ਤੋਂ ਭਗਤਾ ਜਾਂ ਸ੍ਰੀ ਵਾਲੇ ਤੋਂ ਭਗਤਾ ਜਾਂ ਮਲੂਕੇ ਤੋਂ ਭਗਤਾ, ਸਾਡਾ ਨੌਂ ਹਜ਼ਾਰ ਦੇ ਤਕਰੀਬਨ ਰੇਟ ਸੀ। ਸਾਨੂੰ ਤਿੰਨ ਸਾਲ ਹੋ ਗਏ ਇਕਵੰਜਾ ਸੌ ਰੁਪਏ ਦੇ ਰਹੇ ਸੀ ਇਹ।
ਅੱਛਾ, ਚਾਰ ਹਜ਼ਾਰ ਰੁਪਿਆ, ਚਾਰ ਹਜ਼ਾਰ ਰੁਪਿਆ ਵਿੱਚੋਂ ਇੱਕ ਗੱਡੀ ਦਾ।
ਚਾਰ ਹਜ਼ਾਰ ਰੁਪਇਆ ਇਹ ਹੀ ਖਾ ਰਹੇ ਸੀ। ਹਾਂਜੀ, ਖਾ ਰਹੇ ਆ ਜੀ।
ਚੱਕਰ ਦਾ
ਹਾਂਜੀ, ਇੱਕ ਚੱਕਰ ਦਾ ਜੀ।
ਬਹੁਤ ਵੱਡਾ ਇਹਦਾ ਘਪਲਾ ਗਾ।
ਬਹੁਤ ਵੱਡਾ ਘਪਲਾ ਸੀਗਾ ਜੀ। ਉਹ ਸਾਡਾ ਦੋ ਦਿਨ ਧਰਨਾ ਚੱਲਿਆ, ਕੱਲ ਸਾਡਾ ਮਸਲਾ ਹੱਲ ਹੋ ਗਿਆ ਜੀ।
ਠੀਕ ਹੈ।
ਠੇਕੇਦਾਰ ਆ ਗਿਆ, ਉਹ ਮੰਨ ਗਿਆ ਵੀ ਮੈਂ ਤੁਹਾਨੂੰ ਰੇਟ ਦੇ ਦੂੰਗਾ ਜੀ।
ਠੀਕ ਹੈ।
ਰਾਉਂਡ ਫਿਗਰ 'ਚ ਸਾਨੂੰ ਰੇਟ ਦੇਤਾ ਉਹਨੇ ਆਪਦਾ ਕੱਟ ਕਟਾ ਕੇ ਜੀ। ਉਸ ਤੋਂ ਬਾਅਦ ਕੀ ਹੋਇਆ, ਅਸੀਂ ਆਪਦਾ ਪ੍ਰਧਾਨ ਬਾਈ ਰਿੰਕੂ ਨੂੰ ਚੁਣ ਲਿਆ ਜੀ।
ਠੀਕ ਹੈ।
ਸਾਰੇ ਆਪਰੇਟਰਾਂ ਨੇ, ਸਾਰੇ ਡਰਾਈਵਰਾਂ ਨੇ, ਜੋ ਵੀ ਕਨੈਕਟਰ ਆ, ਸਾਰਿਆਂ ਨੇ ਚੁਣ ਲਿਆ ਜੀ।
ਬਣਾਤਾ
ਵੀ ਬਣਾਤਾ, ਉੱਥੇ ਹਾਰ ਪਾਤੇ, ਸਾਰਾ ਕੁਝ ਹੋ ਗਿਆ, ਫੋਟੋ ਹੋ ਗਈਆਂ। ਜਦੋਂ ਕੱਲ ਪੁਕਾਰ ਹੋਣ ਲੱਗੀ, ਪ੍ਰਧਾਨ ਸਾਹਿਬ ਆਪਦੇ ਨਾਲ ਬੰਦੇ ਲਿਆਇਆ ਦੋ ਚਾਰ ਤੇ ਇਹਨਾਂ ਨੇ ਫੇਰ ਦੁਬਾਰਾ ਕਬਜ਼ਾ ਕਰ ਲਿਆ।
ਠੀਕ ਹੈ।
ਅਸੀਂ ਬਾਹਰ ਆ ਗਏ ਵੀ ਆਪਾਂ ਲੜਾਈ ਤੋਂ ਕੀ ਲੈਣਾ, ਲੜਾਈ ਝਗੜੇ 'ਚ ਕੁਝ ਨਹੀਂ ਪਿਆ।
ਅਸੀਂ ਬਾਹਰ ਆ ਗਏ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਰਾਤ ਉਹਨਾਂ ਨੇ ਯੂਨੀਅਨ ਨੂੰ ਲਾਇਆ ਜਿੰਦਾ ਤੇ ਚਾਬੀ ਆਪਦੇ ਘਰੇ ਲੈ ਗਿਆ ਜੀ। ਹੁਣ ਉਹੀ ਮਸਲਾ ਭਖਿਆ ਵਾ, ਉਹ ਕਹਿੰਦੇ ਅਸੀਂ ਪ੍ਰਧਾਨ ਨਹੀਂ ਮੰਨਣਾ, ਅਸੀਂ ਕਹਿੰਦੇ ਵੀ ਅਸੀਂ ਉਹ ਕਮੇਟੀ ਨੂੰ ਪ੍ਰਧਾਨ ਨਹੀਂ ਮੰਨਣਾ।
ਇਹ ਐਮਐਲਏ ਦੇ ਧਿਆਨ 'ਚ ਲਿਆਂਦਾ ਮਸਲਾ ਇਹ?
ਐਮਐਲਏ ਦੇ ਧਿਆਨ 'ਚ ਹੀ ਆ ਜੀ, ਉਦੋਂ ਦਾ ਹੀ ਧਿਆਨ 'ਚ ਆ, ਜਿੱਦਾਂ ਦੀ ਗੱਡੀ ਫੜੀ ਆ ਦੋ ਨੰਬਰ 'ਚ।
ਫਿਰ ਤਾਂ ਇਸ ਹਿਸਾਬ ਨਾਲ ਐਮਐਲਏ ਦੀ ਰ- ਮਿਲੀ ਭੁਗਤ ਨਾਲ ਹੋ ਰਿਹਾ ਸਾਰਾ ਕੁਝ।
ਸਾਰੀ ਵਿੱਚ ਮਿਲੀ ਪੰਜਾਹ ਲੱਖ ਰੁਪਏ ਤੋਂ ਐਮਐਲਏ ਨੂੰ ਕੁਛ ਨਾ ਕੁਛ ਤਾਂ ਜਾਂਦਾ ਹੀ ਹੋਊਗਾ ਜੀ।
ਕੱਲ ਆ ਕੇ ਗਏ ਆ।
ਇੱਕ ਕਰੋੜ ਰੁਪਏ ਦੀ ਟਰਨਓਵਰ ਆ ਸੀਜ਼ਨ ਦੀ ਜੀ, ਉਹਦੇ ਚੋਂ ਸਾਨੂੰ ਤਾਂ ਪੰਜਾਹ ਲੱਖ ਹੀ ਵੰਡਿਆ ਜਾਂਦਾ।
ਇਹ ਤਾਂ ਕਹਿੰਦੇ ਸੀ ਬਦਲਾਓ ਆ, ਅਸੀਂ ਕੱਟੜ ਇਮਾਨਦਾਰ ਆ।
ਕੋਈ ਬਦਲਾਅ ਨਹੀਂਗਾ, ਗੁੰਡੇ ਸਾਰੇ ਇਕੱਠੇ ਹੋਏ ਆ ਜੀ। ਅੱਜ ਸਾਡਾ ਇਹ ਮਸਲਾ ਹੋਇਆ ਸੀ ਇਦੋਂ ਘੰਟਾ ਪਹਿਲਾਂ, ਅਸੀਂ ਆਖਿਆ ਜੀ ਵੀ ਮੁੰਸ਼ੀ ਤੇ, ਪ੍ਰਧਾਨ ਕਹਿੰਦਾ ਵੀ ਮੈਨੂੰ ਪਤਾ ਨਹੀਂ ਮਸਲੇ ਦਾ, ਮੁੰਸ਼ੀ ਨੂੰ ਪਤਾ ਸੀਗਾ ਵੀ ਮੁੰਸ਼ੀ ਤੇ ਪਰਚਾ ਕਰਾ, ਨਾ ਉਹ ਸ਼ੈਲਰ ਵਾਲਿਆਂ ਤੇ ਕਰਾ ਜਿਹਦੀ ਗੱਡੀ ਆ।
ਠੀਕ ਹੈ।
ਹੁਣ ਉਹ ਪਰਚੇ ਤੋਂ ਵੀ ਭੱਜ ਗਿਆ ਪ੍ਰਧਾਨ।
ਉਹ ਜਾਂਚ ਤਾਂ ਹੋਣੀ ਚਾਹੀਦੀ ਹੈ ਜੇ ਉਹਨਾਂ ਤੋਂ ਜੇ ਜੇ ਮੇਨ ਬੰਦਿਆਂ ਤੋਂ ਪਾਸੇ ਘਪਲਾ ਹੋਇਆ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਆ।
ਪਰਚਾ ਹੋਣਾ ਚਾਹੀਦਾ, ਕੋਈ ਵੀ ਕਸੂਰਵਾਰ ਆ, ਜਾਂਚ ਹੋਣੀ ਚਾਹੀਦੀ ਆ। ਬਾਕੀ ਪ੍ਰਧਾਨ ਕਹਿੰਦਾ ਵੀ ਮੈਨੂੰ ਮਸਲੇ ਦਾ ਨਹੀਂ ਪਤਾ, ਫਿਰ ਮੁੰਸ਼ੀ ਨੇ ਬਿਲਟੀ ਦਿੱਤੀ ਆ, ਮੁੰਸ਼ੀ ਤੇ ਪਰਚਾ ਹੋਵੇ ਨਾ ਸ਼ੈਲਰ ਵਾਲੇ ਤੇ ਹੋਵੇ। ਦੋ ਨੰਬਰ ਦਾ ਧੰਦਾ ਕਰਦੇ, ਕੱਲ ਨੂੰ ਉਹ ਕਣਕ ਵੇਚ ਦਿੰਦੇ, ਪੈਣੀ ਕਿਹਦੇ ਤੇ ਸੀ? ਯੂਨੀਅਨ ਦੇ ਆਪਰੇਟਰਾਂ ਦੇ ਸਾਰਿਆਂ ਤੇ ਗੱਡੀ ਨੂੰ ਵੰਡੇ ਪੈਸੇ ਆਉਣੇ ਸੀ।
ਵੇਖੋ ਬਾਈ, ਗੱਲ ਇਹ ਆ ਵੀ ਹਰ ਇੱਕ ਬੰਦੇ ਆਪਾਂ ਨੂੰ ਪਤਾ ਹੀ ਆ ਆਪਾਂ ਨੂੰ ਪਤਾ ਹੀ ਆ ਵੀ ਕਿੰਨੀ ਕੁ ਬਚਤ ਆ ਇਹ ਕੰਮਾਂ 'ਚ, ਕਿਉਂ ਮੰਦੀ ਦਾ ਦੌਰ ਚੱਲ ਰਿਹਾ ਤੇ ਐਡੇ ਐਡੇ ਘਪਲੇ, ਤਕਰੀਬਨ ਹਰ ਇੱਕ ਬੰਦਾ ਜਿਹੜਾ ਰੋਡਾਂ ਤੇ ਤੁਰਿਆ ਫਿਰਦਾ ਆਪਦੇ ਬੱਚੇ ਪਾਲਣ ਦੀ ਖਾਤਰ।
ਬਚਤ ਤਾਂ ਤੁਹਾਨੂੰ ਦਿੰਦੀ ਆ ਜੀ। ਹਾਂਜੀ, ਬਹੁਤ ਜ਼ਿਆਦਾ ਮੰਦਾ ਜੀ। ਹਾਂਜੀ ਹਾਂਜੀ ਹਾਂਜੀ।
ਹਰ ਇੱਕ ਆਪਾਂ ਛੋਟੇ ਵਰਗ ਨਾਲ ਜੁੜੇ ਹੋਏ ਆ, ਠੀਕ ਹੈ ਨਾ?
ਬਾਕੀ ਇੱਥੇ ਕੰਮ ਹੀ ਛੀਆਂ ਛੀਆਂ ਮਹੀਨਾ ਤੋਂ ਆਉਂਦਾ ਜੀ, ਕਣਕ ਝੋਨੇ ਦਾ ਕੰਮ ਆ, ਹੋਰ ਇੱਥੇ ਕੋਈ ਫੈਕਟਰੀ ਹੈ ਨਹੀਂ, ਨਾ ਕੋਈ ਕੰਮ ਆ।
ਤੇ ਨਾ ਕੋਈ ਕੰਮ ਆ।
ਹਾਂਜੀ,
ਤੇ ਹੁਣ ਤੁਹਾਡਾ ਇਹ ਮਸਲਾ ਨੇੜੇ ਲੱਗ ਗਿਆ ਕੋਈ?
ਸਾਡਾ ਮਸਲਾ ਤਾਂ ਇਹੀ ਹੈ ਜੀ, ਅਸੀਂ ਤਾਂ ਆਪਦਾ ਪ੍ਰਧਾਨ ਬਣਾਇਆ ਵਾ।
ਤੁਸੀਂ ਆਹ ਹਜੇ ਜਾਣੀ ਕਿ ਕਲੀਅਰ ਨਹੀਂ ਹੋਇਆ।
ਹਾਂ, ਸਾਡਾ ਪ੍ਰਧਾਨ ਮੰਨ ਨਹੀਂ ਰਹੇ, ਕਹਿੰਦੇ ਵੀ ਸਰਕਾਰ ਪ੍ਰਧਾਨ ਬਣਾਊਗੀ ਉਹ ਮੰਨਿਆ ਜਾਊਗਾ। ਅਸੀਂ ਤਾਂ ਵੋਟਾਂ ਨੂੰ ਵੀ ਕਹਿਤਾ ਵੀ ਵੋਟ ਪਾਓ, ਵੇਖੀ ਜਾਊ ਵੀ ਕੌਣ ਜਿੱਤਦਾ।
ਦੋਸਤੋ ਦੋਸਤੋ ਗੱਲ ਇਹ ਆ ਵੀ ਇਹਨਾਂ ਦੇ ਵਿੱਚ ਕੋਈ ਇਹ ਗੱਲ ਦਾ ਹੈ ਨਹੀਂਗਾ ਵੀ ਆਪਾਂ ਰੌਲਾ ਹੀ ਪਾਉਣਾਗਾ ਜਾਂ ਆਪਾਂ ਕੋਈ ਮੁੱਦਾ ਭੜਕਾਉਣਾ ਹੀ ਆ।
ਨਾ ਆਪਾਂ ਤਾਂ ਸ਼ਾਂਤਮਈ ਬੈਠੇ ਆ ਜੀ, ਬਾਹਰ ਬੈਠੇ ਆ।
ਵੀ ਵੇਖੋ, ਗੱਲ ਇਹ ਆ ਵੀ ਜਦੋਂ ਕੋਈ ਜਿੰਨਾ ਚਿਰ ਚੱਲੀ ਗਿਆ ਓਨਾ ਚਿਰ ਕੰਮ ਚੱਲੀ ਗਿਆ। ਜਦੋਂ ਕੋਈ ਗੱਲ ਦਾ ਪਤਾ ਲੱਗ ਗਿਆ, ਕਲੀਅਰ ਹੋ ਗਈ ਗੱਲ। ਇਹ ਬਹੁਤ ਦਿਨਾਂ ਦਾ ਇਹ ਜਾਣੀ ਕਿ ਮੁੱਦਾ ਐ ਚੱਲ ਰਿਹਾ ਤੇ ਆ ਸਾਰੇ ਜਿਹੜੇ ਆਪਰੇਟਰ ਆ ਇਹ ਇਕੱਠੇ ਹੋਏ ਆ। ਤਕਰੀਬਨ ਇੱਕ ਤਾਂ ਊਂ ਮੰਦੀ ਦਾ ਦੌਰ ਚੱਲ ਰਿਹਾ ਹੈਗਾ ਤੇ ਜੇ ਮੰਨ ਲਓ ਗੱਲ ਜ਼ਿੰਮੇਵਾਰ ਬੰਦੇ ਆਪਾਂ ਮੂਹਰੇ ਲਾਏ ਆ ਤੇ ਉਹ ਜ਼ਿੰਮੇਵਾਰ ਬੰਦਿਆਂ ਨੂੰ ਆਪਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ। ਤੇ ਬਾਈ ਪਰਮਜੀਤ ਸੀਗਾ ਪਹਿਲਾਂ ਇੱਥੇ, ਤੇ ਬਾਈ ਪਰਮਜੀਤ ਤੁਹਾਨੂੰ ਲੋਕਾਂ ਨੇ ਬਹੁਤ ਬਣਦਾ ਮਾਣ ਸਤਿਕਾਰ ਦਿੱਤਾ ਸੀਗਾ ਤੇ ਹੁਣ ਵੀ ਦਿੰਦੇ ਆ।
ਪਰਮਜੀਤ, ਹਾਂਜੀ।
ਤੇ ਤੁਸੀਂ ਯਾਰ ਇਹ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰੋ। ਜਿਹੜਾ ਕੋਈ ਇੱਥੇ ਕਰਪਸ਼ਨ ਕਰਦਾ ਬੰਦਾ ਉਹਦੇ ਤੇ ਪਰਚਾ ਕਰਾਓ ਤੇ ਇਹਨਾਂ ਦੇ ਨਾਲ ਖੜੋ। ਕਿਉਂ ਐ ਆ, ਤੁਸੀਂ ਬਦਲਾਅ ਦਾ ਨਾਅਰਾ ਲੈ ਕੇ ਆਏ ਸੀ ਤੇ ਬਦਲਾਅ ਦੇਖਣ ਨੂੰ ਮਿਲ ਨਹੀਂ ਰਿਹਾ। ਤੇ ਇਹੀ ਬੇਨਤੀਆਂ ਸੀ ਤੇ ਅੱਜ ਆਪਾਂ ਇੰਨੀ ਕੁ ਵੀਡੀਓ ਚਲਾਵਾਂਗੇ ਤੇ ਮੁੜ ਕੇ ਜੇ ਨਾ ਕੋਈ ਮੁੱਦਾ ਫਿਰ ਆਪਾਂ ਆਪਦਾ ਉਸ ਹਿਸਾਬ ਨਾਲ ਵੀਡੀਓ ਚਲਾਵਾਂਗੇ। ਅੱਜ ਤੁਹਾਨੂੰ ਬੇਨਤੀ ਆ ਵੀ ਇਹ ਮੁੱਦੇ ਨੂੰ ਹੱਲ ਕਰਿਆ ਜਾਵੇ ਤੇ
ਸਾਨੂੰ ਤਾਂ ਉਹੀ ਪ੍ਰਧਾਨ ਚੰਗਾ ਜੀ ਜਿਹੜਾ ਸਾਡਾ ਫਾਇਦਾ ਕਰੂਗਾ।
ਠੀਕ ਹੈ ਜੀ, ਠੀਕ ਹੈ।
ਜਦੋਂ ਸਾਡਾ ਫਾਇਦਾ ਪ੍ਰਧਾਨ ਕਰੂਗਾ, ਸਾਨੂੰ ਤਾਂ ਉਹੀ ਪ੍ਰਧਾਨ ਚੰਗਾ ਨਾ।
ਤੁਸੀਂ ਤੁਹਾਡੇ ਭਾਈ ਤਾਂ ਕੋਈ ਆ, ਤੁਹਾਨੂੰ ਤਾਂ ਦੋ ਰੁਪਏ ਮਿਲਣੇ ਚਾਹੀਦੇ ਆ।
ਸਾਡੇ ਭਾਜੀ ਕੋਈ ਆ, ਜੇ ਸਾਡਾ ਇਹ ਪੰਜਾਹ ਲੱਖ ਰੁਪਇਆ ਖਾਈ ਜਾਂਦੇ ਆ ਸੀਜ਼ਨ ਦਾ, ਸਾਨੂੰ ਤਾਂ ਉਹੀ ਪ੍ਰਧਾਨ ਮਾੜਾ ਹੈ।
ਸਾਨੂੰ ਤਾਂ ਆਪਦਾ ਹੱਕ ਮਿਲਣਾ ਚਾਹੀਦਾ ਜੀ, ਜਿਹੜਾ ਸਾਡਾ ਹੱਕ ਆ।
ਸਾਨੂੰ ਜਿਹੜਾ ਸਾਡਾ ਪੰਜਾਹ ਲੱਖ ਨਿਕਲਦਾ, ਸਾਨੂੰ ਉਹ ਪ੍ਰਧਾਨ ਚੰਗਾ।
ਦੋਸਤੋ, ਗੱਲ ਇਹ ਵੀ ਇਹ ਕੋਈ ਪ੍ਰਧਾਨ ਦਾ ਮੁੱਦਾ ਨਹੀਂ, ਇਹਨਾਂ ਦੇ ਕੋਈ ਹਿੰਡ ਦਾ ਮੁੱਦਾ ਨਹੀਂ, ਕੋਈ ਐ ਨਹੀਂ ਈਗੋ ਦਾ ਮੁੱਦਾ ਨਹੀਂ, ਇਹਨਾਂ ਦਾ ਸਿਰਫ ਆਪਦੇ ਰੇਟ ਦਾ ਮਸਲਾ ਵੀ ਜਿਹੜਾ ਇਹਨਾਂ ਦਾ ਰੇਟ ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਤੋਂ ਜਿਹੜਾ ਇਹਨਾਂ ਦਾ ਰੇਟ ਖਰਾਬ ਹੋਇਆ, ਇਹਨਾਂ ਦਾ ਨੁਕਸਾਨ ਹੋਇਆ, ਇਹ ਉਸ ਦੀ ਭਰਪਾਈ ਮੰਗਦੇ ਆ। ਤੇ ਆਹੀ ਮੁੱਦਾ ਇਹਨਾਂ ਦਾ, ਕੋਈ ਪ੍ਰਧਾਨ ਦਾ ਨਹੀਂ, ਪ੍ਰਧਾਨ ਕੋਈ ਹੋਵੇ ਇਹ ਕਹਿੰਦੇ। ਤੇ ਜੇ ਸਾਡਾ ਨਾ ਮੁੱਦਾ ਹੱਲ ਹੋਇਆ ਕੋਈ, ਫੇਰ ਅਸੀਂ ਆਪਦਾ ਪ੍ਰਧਾਨ ਉਹ ਚੁਣਿਆ ਵਾ ਸਾਡਾ, ਫੇਰ ਅਸੀਂ ਆਪਦਾ ਉਹ ਬਰਕਰਾਰ ਰੱਖਾਂਗੇ।
ਸਾਡੀ ਇੱਕ ਹੀ ਡਿਮਾਂਡ ਹੈ ਜੀ,
ਤੇ ਆਹ ਤੁਸੀਂ ਵੇਖ ਰਹੇ ਤੇ
ਵੋਟਾਂ ਪਵਾ ਲਓ।
ਸਾਡੀ ਇੱਕ ਹੀ
ਸਹੀ ਵੋਟਾਂ ਦਾ ਤਾਂ ਵੋਟਾਂ ਵਾਲੇ ਗੱਲ 'ਚ ਤਾਂ ਰੌਲਾ ਹੀ ਨਹੀਂ ਕਿਸੇ ਦਾ
ਇੱਕ ਸਾਰੇ ਬੰਦੇ। ਹਾਂਜੀ,
ਸਾਡੀ ਇੱਕ
ਹੈ।
ਸਾਡਾ ਪ੍ਰਧਾਨ ਬਣਾਇਆ ਵਾ।
ਡਿਮਾਂਡ ਹੈ ਜੀ ਵੀ ਜਿਹਨੇ ਇੱਕ ਤਾਂ ਬੈਲਟੀ ਚੋਰੀ ਕਰਕੇ ਤੇ ਉਹਦੇ ਤੇ ਪਰਚਾ ਹੋਣਾ ਚਾਹੀਦਾ, ਜਿਹਨੇ ਯੂਨੀਅਨ ਦੀ ਬੈਲਟੀ ਦੋ ਨੰਬਰ ਦੇ ਵਿੱਚ ਲਿੱਤੀ ਹੈ ਮੈਨੇਜਮੈਂਟ ਦੇ ਵਿੱਚੋਂ ਵੀ ਪ੍ਰਧਾਨ ਜੀ ਉਹ ਇਨਸਾਫ ਕਰਨ।
ਬਸ ਸਾਡੀ ਮੇਨ ਗੱਲ ਹੀ ਪ- ਪਰਚੇ ਦੀ ਹੈ ਜੀ, ਪਰਚਾ ਕਰਨ, ਮੁੰਸ਼ੀ ਤੇ ਕਰਨ, ਗੱਡੀ ਤੇ ਕਰਨ, ਡਰਾਈਵਰ ਤੇ ਕਰਨ, ਜਿਹੜਾ ਡਰਾਈਵਰ ਲੈ ਕੇ ਆਇਆ।
ਕਾਰਵਾਈ ਤਾਂ ਹੋਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਐਡਾ ਫਰਾਡ ਕਰਿਆਗਾ।
ਹ- ਕਾਰਵਾਈ ਹੋਣੀ ਚਾਹੀਦੀ ਆ। ਅੱਜ ਚੌਥਾ ਦਿਨ ਹੋ ਗਿਆ ਗੱਡੀ ਖੜੀ ਨੂੰ, ਕੋਈ ਕਾਰਵਾਈ ਨਹੀਂ, ਕੁਛ ਨਹੀਂ ਜੀ। ਇਹ ਤਾਂ ਮਸਲਿਆਂ ਤੋਂ ਭੜਕਾਈ ਜਾਂਦੇ ਆ ਲੋਕਾਂ ਨੂੰ ਜੀ।
ਇੱਕੋ ਗੱਡੀ ਤੇ ਇੱਕੋ ਗੱਡੀ ਤੇ ਦੋ ਨੰਬਰ ਦਾ ਦੋ ਨੰਬਰ ਦਾ ਨੰਬਰ ਲਾਇਆ ਗਿਆ ਜੀ, ਸਾਡੀ ਯੂਨੀਅਨ ਦਾ ਨੰਬਰ, ਤੇ ਉਹ ਗੱਡੀ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਚੱਲ ਰਹੀ ਸੀ ਤੇ ਜਾਲੀ ਬੈਲਟੀਆਂ ਦੇ ਨਾਲ ਪਤਾ ਨਹੀਂ ਸਾਡਾ ਕਿੰਨਾ ਕੁ ਨੁਕਸਾਨ ਕੀਤਾ ਗਿਆ ਇਸ ਤੋਂ ਪਹਿਲਾਂ। ਅਸੀਂ ਕਹਿੰਦੇ ਆ ਵੀ ਸਰਕਾਰ ਵੱਲੋਂ ਸਾਨੂੰ ਇਹ ਬੇਨਤੀ ਹੈ ਸਰਕਾਰ ਨੂੰ ਵੀ ਇਹਦੀ ਘਪਲੇ ਦੀ ਜਾਂਚ ਹੋਣੀ ਚਾਹੀਦੀ ਹੈ।
ਠੀਕ ਹੈ,
ਉਹਦਾ ਅਸੀਂ ਜਾਂਚ ਕਰੀ ਕਰਕੇ ਇੱਕ ਨੰਬਰ ਤੋਂ ਪਤਾ ਲੱਗ ਗਿਆ, ਤੂੰ ਪਹਿਲਾਂ ਕੀ ਪਤਾ ਕਿੰਨੇ ਕੁ ਚੱਕਰ ਲੱਗ ਗਏ ਉਸ ਗੱਡੀ ਤੇ ਜੀ।
ਕਿੰਨੇ ਕੁ ਚੱਕਰ ਲਾ ਗਏ। ਤੇ ਦੋਸਤੋ, ਗੱਲ ਇਹ ਆ, ਮਸਲਾ ਮੰਗਾਂ ਇਹਨਾਂ ਦੀਆਂ ਜਾਇਜ਼ ਆ, ਮਸਲਾ ਜਾਇਜ਼ ਆ, ਤੇ ਇਹਨਾਂ ਦੀ ਜਿਹੜੀ ਬਣਦਾ ਇਹਨਾਂ ਦਾ ਹੱਕ ਆ ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਤੇ ਆਹੀ ਬੇਨਤੀਆਂ ਸੀ।
ਇੱਕ ਬੇਨਤੀ ਹੋਰ ਆ ਜੀ ਤੁਹਾਡੇ ਚੈਨਲ ਰਾਹੀਂ ਵੀ ਜਿਹੜੇ ਦੂਜੀ ਯੂਨੀਅਨ ਯੂਨੀਅਨ ਤੋਂ ਟਰੱਕ ਆ ਰਹੇ ਆ, ਸਾਡਾ ਮਸਲਾ ਵਿਗੜਿਆ ਵਾ, ਵੀਰ ਬਣ ਕੇ ਨਾ ਆਉਣ।
ਹਾਂਜੀ,
ਕੰਮ ਸਾਰਿਆਂ ਨੂੰ ਹੀ ਚਾਹੀਦਾ ਹੁੰਦਾ, ਛੇ ਮਹੀਨਿਆਂ ਤੋਂ ਕੰਮ ਆਉਂਦਾ। ਹੁਣ ਗੱਡੀਆਂ ਕੁਛ ਕੁ ਮੰਡੀ 'ਚ ਭਰੀ ਜਾਂਦੀਆਂ, ਕੁਛ ਧਨੌਲੇ ਦੀਆਂ ਦੱਸ ਰਹੇ ਆ, ਕੁਛ ਕਿਤੋਂ ਹੋਰ ਦੀਆਂ ਦੱਸ ਰਹੇ ਆ। ਬੇਨਤੀ ਕਰਦੇ ਆ ਵੀ ਬਾਈ ਜੀ ਨਾ ਆਓ, ਫੇਰ ਤੁਹਾਡੇ ਨੁਕਸਾਨ ਹੋ ਗਿਆ, ਕਿਸੇ ਨੇ ਨੁਕਸਾਨ ਕਰਤਾ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਇੱਥੇ ਨਾ ਕਿਸੇ ਪ੍ਰਧਾਨ ਨੇ ਬਾਂਹ ਫੜਨੀ ਆ, ਨਾ ਕਿਸੇ ਠੇਕੇਦਾਰ ਨੇ ਫੜਨੀ ਆ। ਇੱਥੇ ਸਾਡੀ ਨਹੀਂ ਕੋਈ ਬਾਂਹ ਫੜ ਰਿਹਾ।
ਇਹ ਖਾਸ ਵੀਰੇ ਗੱਲ ਇਹ ਆ, ਇਹ ਵੱਡੇ ਲੈਵਲ ਦਾ ਮੁੱਦਾ ਬਣਦਾ ਜਾ ਰਿਹਾਗਾ, ਇਹਨੂੰ ਐਮਐਲਏ ਨੂੰ ਇਸ ਗੱਲ ਤੇ ਖਾਸ ਧਿਆਨ ਦੇਣਾ ਚਾਹੀਦਾ, ਕਿਉਂ ਇਹ ਮਾਹੌਲ ਵਿਗੜ ਸਕਦਾ, ਮੁੜ ਕੇ ਬਾਅਦ ਦੇ ਵਿੱਚ ਸਰਕਾਰਾਂ ਇਨਕੁਆਰੀਆਂ ਲਵਾਉਂਦੀਆਂ ਤੇ ਇਹ ਹੋਣੀ ਮਾਹੌਲ ਨੂੰ ਇਹ ਨਿਬੇੜਿਆ ਜਾ ਸਕਦਾ।
ਹਾਂਜੀ, ਖਾਸ ਹੀ ਖਾਸ। ਫਿਰ ਮਾਰੇ ਤਾਂ ਉਹ ਗਰੀਬ ਹੀ ਗੱਡੀਆਂ ਵਾਲੇ ਜਾਣੇ ਆ ਜਿਹੜੇ ਹੁਣ ਭਰੀ ਜਾਂਦੇ ਆ।
ਮਾਰੇ ਮਾਰੇ ਗਰੀਬ ਹੀ ਜਾਣੇ ਆ।
ਇੱਥੇ ਜਨਤਾ ਨੇ ਪਤਾ ਨਹੀਂ ਕਦੋਂ ਹੱਲਾ ਬੋਲ ਦੇਣਾ, ਫੇਰ ਉਹਨਾਂ ਨੂੰ ਮਿਲਣਾ ਕੱਖ ਨਹੀਂਗਾ।
ਤੇ ਧੰਨਵਾਦ ਵੀਰੇ ਤੁਹਾਡਾ ਜਿਹੜਾ ਆਪਦਾ ਦੁੱਖ ਤੁਸੀਂ ਦੱਸਿਆਗਾ।
ਧੰਨਵਾਦ ਜੀ ਬਹੁਤ ਬਹੁਤ।
ਤੇ ਆਪਾਂ ਬਾਈ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਤੇ ਆਪਾਂ ਇਹਨਾਂ ਦਾ ਜੇ ਕੱਲ ਨੂੰ ਮੁੱਦਾ ਕੋਈ ਹੱਲ ਹੋ ਗਿਆ ਠੀਕ ਆ, ਨਹੀਂ ਆਪਾਂ ਫੇਰ ਇਹਨਾਂ ਦੀ ਦੁਬਾਰੇ ਵੀਡੀਓ ਪਾਵਾਂਗੇ, ਆਪਾਂ ਫੇਰ ਆਪਾਂ ਆਪਦੇ ਹਿਸਾਬ ਦੇ ਨਾਲ ਪਾਵਾਂਗੇ।
ਹਾਂਜੀ
ਅੱਜ ਆਪਾਂ ਬੇਨਤੀ ਕਰੀਏ ਵੀ ਬਾਈ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ।
ਹਾਂਜੀ ਹਾਂਜੀ, ਧੰਨਵਾਦ ਜੀ।
ਤੇ ਧੰਨਵਾਦ ਵੀਰੇ ਸਾਰਿਆਂ ਦਾ।